ਸਤਿ ਸ਼੍ਰੀ ਅਕਾਲ, Sky News Punjab ਟੀਵੀ ਦੇ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਚਰਨਜੀਤ ਸਿੰਘ ਚੰਨੀ। ਇਸ ਵੇਲੇ ਦੀ ਅਹਿਮ ਅਪਡੇਟ ਦਿੱਲੀ ਦੇ ਨਾਲ ਜੁੜੀ ਹੋਈ ਹੈ। ਅੱਜ ਸਹੁੰ ਚੁੱਕ ਸਮਾਗਮ ਦੇ ਵਿੱਚ TDP ਆਗੂਆਂ ਨੂੰ ਵੀ ਥਾਂ ਮਿਲ ਸਕਦੀ ਹੈ। ਦੋ ਜਿਹੜੇ ਉਹਨਾਂ ਦੇ ਵੱਡੇ ਦਿੱਗਜ ਨੇ, ਉਹਨਾਂ ਨੂੰ ਅੱਜ ਮੰਤਰੀ ਬਣਾਇਆ ਜਾ ਸਕਦਾ ਹੈ। ਚਰਚਾਵਾਂ ਚੱਲ ਰਹੀਆਂ ਨੇ ਕਿ ਦੋ ਹੋਰ TDP ਦੇ ਆਗੂ ਮੰਤਰੀ ਬਣ ਸਕਦੇ ਨੇ। ਜੇਕਰ ਗੱਲ ਕੀਤੀ ਜਾਵੇ TDP ਦੇ ਆਗੂ ਰਾਮ ਮਨੋਹਰ ਨਾਇਡੂ ਤੇ ਪੇਮਾਸਾਨੀ ਚੰਦਰ ਸ਼ੇਖਰ ਨੂੰ ਕੇਂਦਰ ਦੇ ਵਿੱਚ ਥਾਂ ਮਿਲੇਗੀ, ਇਹ ਲਗਭਗ ਤੈਅ ਹੈ ਤੇ ਉਹਨਾਂ ਦੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਨਾਲ ਅੱਜ ਮੀਟਿੰਗ ਵੀ ਹੋਈ ਹੈ ਤੇ ਉਹਨਾਂ ਨੂੰ ਅੱਜ ਸਹੁੰ ਚੁੱਕ ਸਮਾਗਮ ਦੇ ਵਿੱਚ ਵੀ ਸ਼ਾਮਲ ਕੀਤਾ ਗਿਆ ਤੇ ਪੀਐਮ ਮੋਦੀ ਦੇ ਨਾਲ ਉਹ ਸਹੁੰ ਚੁੱਕਣਗੇ। ਦਰਅਸਲ TDP ਨੇ ਸੋਲਾਂ ਸੀਟਾਂ ਦੇ ਉੱਤੇ ਫਤਿਹ ਹਾਸਲ ਕਰਨ ਦੇ ਨਾਲ ਵੱਡਾ ਜਿਹੜਾ ਬਹੁਮਤ ਹੈ ਉਹ ਐਨਡੀਏ ਦੇ ਨਾਲ ਆਪਣਾ ਸ਼ੇਅਰ ਕੀਤਾ ਹੈ। ਇਸ ਤੋਂ ਇਲਾਵਾ ਦੋਵੇਂ ਆਗੂਆਂ ਦੀ ਭਾਜਪਾ ਹਾਈਕਮਾਨ ਦੇ ਨਾਲ ਬੀਤੇ ਦਿਨ ਵੀ ਮੁਲਾਕਾਤ ਹੋਈ ਸੀ। ਰਿਪੋਰਟਾਂ ਮੁਤਾਬਕ ਰਾਮ ਮਨੋਹਰ ਨਾਇਡੂ ਸਿਰਫ ਛੱਤੀ ਸਾਲ ਦੇ ਨੇ, ਸ਼ਾਇਦ ਸਭ ਤੋਂ ਘੱਟ ਉਮਰ ਦੇ ਉਹ ਕੈਬਨਿਟ ਮੰਤਰੀ ਬਣਨਗੇ ਤੇ ਉਹਨਾਂ ਨੂੰ ਇੱਕ ਵੱਡਾ ਬੁਲਾਰਾ ਵੀ ਮੰਨਿਆ ਜਾਂਦਾ ਹੈ। TDP ਮੁਖੀ ਐਨ ਚੰਦਰਬਾਬੂ ਨਾਇਡੂ ਨੇ ਉਹਨਾਂ ਨੂੰ ਸੰਸਦ ਹਲਕੇ ਦੀ ਨੁਮਾਇੰਦਗੀ ਕਰਨ ਲਈ ਕੈਬਨਿਟ ਅਹੁਦੇ ਲਈ ਚੁਣਿਆ, ਜਿਸ 'ਚ ਰਾਜਧਾਨੀ ਅਮਰਾਵਤੀ ਸਥਿਤ ਹੈ। ਦਰਅਸਲ TDP ਨੂੰ ਵਿਸਤਾਰ ਦੇ ਵਿੱਚ ਦੋ ਹੋਰ ਮੰਤਰੀਆਂ ਦੀ ਥਾਂ ਮਿਲ ਸਕਦੀ ਹੈ। ਦੋ ਮੰਤਰੀ ਉਹਨਾਂ ਦੇ ਅੱਜ ਲਗਭਗ ਮੰਤਰੀ ਬਣਨਗੇ ਤੇ ਦੋਵਾਂ ਨੂੰ ਹੋਰ ਥਾਂ ਮਿਲਣੀ ਬਾਕੀ। ਹਾਲਾਂਕਿ ਜੇਕਰ ਗੱਲ ਕੀਤੀ ਜਾਵੇ ਐਨਡੀਏ ਦੇ ਗੱਠਜੋੜ ਦੀ ਤਾਂ TDP ਦੇ ਨਾਲ ਵੱਡਾ ਸਮਝੌਤਾ ਹੋਇਆ ਹੈ ਤੇ ਜਿਹੜੇ ਚੰਦਰਬਾਬੂ ਨਾਇਡੂ ਨੇ ਉਹਨਾਂ ਦੀ ਬੀਤੇ ਦਿਨਾਂ ਦੇ ਵਿੱਚ ਵੀ ਮੀਟਿੰਗਾਂ ਹੋਈਆਂ ਨੇ ਤੇ ਜਿਹੜਾ ਮੀਟਿੰਗਾਂ ਦਾ ਦੌਰ ਹੈ ਉਹਨਾਂ ਦੇ ਵਿੱਚ ਇਹ ਹੁਣ ਤੱਕ ਸਿੱਟਾ ਕੱਢਿਆ ਗਿਆ ਹੈ ਕਿ ਦੋ ਮੰਤਰੀ ਬਣਾਏ ਜਾਣਗੇ ਤੇ ਦੋਵਾਂ ਨੂੰ ਹੋਰ ਆਉਣ ਵਾਲੇ ਦਿਨਾਂ ਦੇ ਵਿੱਚ ਥਾਂ ਮਿਲ ਸਕਦੀ ਹੈ। ਜ਼ਿਕਰੇ ਖਾਸ ਹੈ ਕਿ ਅੱਜ ਛੱਤੀ ਦੇ ਕਰੀਬ ਜਿਹੜੇ ਮੰਤਰੀ ਹੈ ਉਹਨਾਂ ਨੂੰ ਸਹੁੰ ਚੁਕਾਈ ਜਾ ਸਕਦੀ ਹੈ। ਅੱਜ ਮੰਤਰੀ ਮੰਡਲ ਦਾ ਜਿਹੜਾ ਵਿਸਤਾਰ ਹੈ ਉਹ ਹੋ ਸਕਦਾ ਹੈ, ਕਿਉਂਕਿ ਅੱਜ ਵੱਡਾ ਸਮਾਗਮ ਰੱਖਿਆ ਗਿਆ ਹੈ ਰਾਸ਼ਟਰਪਤੀ ਭਵਨ ਦੇ ਸਾਹਮਣੇ। ਇਹ ਜਿਹੜਾ ਸਮਾਗਮ ਰੱਖਿਆ ਗਿਆ ਜਿੱਥੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅੱਜ ਤੀਜੀ ਵਾਰ ਦੇਸ਼ ਦੇ ਪ੍ਰਧਾਨ ਮੰਤਰੀ ਦੇ ਵਜੋਂ ਸਹੁੰ ਚੁੱਕਣਗੇ ਤੇ ਉਹਨਾਂ ਦੇ ਨਾਲ ਹੋਰ ਜਿਹੜੇ ਮੰਤਰੀ ਨੇ ਉਹਨਾਂ ਨੂੰ ਵੀ ਸਹੁੰ ਚੁਕਾਈ ਜਾਵੇਗੀ। ਇੱਕ ਚਿਹਰਾ ਪੰਜਾਬ ਦਾ ਵੀ ਮੰਨਿਆ ਜਾ ਰਿਹਾ ਜਿਸ ਦੇ ਵਿੱਚ ਰਵਨੀਤ ਬਿੱਟੂ ਦਾ ਨਾਂ ਸ਼ਾਮਲ ਹੈ। ਉੱਥੇ ਹੀ TDP ਦੇ ਦੋ ਵੱਡੇ ਦਿੱਗਜ ਨੇ, ਉਹਨਾਂ ਦਾ ਨਾਂ ਵੀ ਸ਼ਾਮਲ ਹੈ। ਦੋਵਾਂ ਦਾ ਨਾਂ ਅੱਜ ਸ਼ਾਮਲ ਹੈ ਤੇ ਦੋਵਾਂ ਦਾ ਜਿਹੜਾ ਨਾਂ ਹੈ ਉਹ ਆਉਣ ਵਾਲੀ ਲਿਸਟ ਦੇ ਵਿੱਚ ਹੋ ਸਕਦਾ ਹੈ।